ਇੱਕ ਰਾਤ ਦੇ ਸੁਪਨੇ ਅਗਰ ਕੋਈ ਮੈਨੂੰ ਦੱਸ ਦੇਵੇ ਆ ਕੇ ਬਈ ਰਾਤ ਨੂੰ ਮੈਂ ਕਿਹੜੇ ਸੁਪਨੇ ਵੇਖੇ ਨੇ, ਤਾਂ ਸ਼ੇਖ ਸਾਦੀ ਸਾਹਿਬ ਕਹਿੰਦੇ ਸਨ, ਮੈਂ ਦੱਸ ਦਿਆਂਗਾ ਇਹ ਬੰਦਾ ਚੰਗਾ ਹੈ ਜਾਂ ਮਾੜਾ ਹੈ, ਸ਼ਰੀਫ ਹੈ ਜਾਂ ਬਦਮਾਸ਼ ਹੈ, ਚੋਰ ਹੈ ਜਾਂ ਭਗਤ ਹੈ। ਕਹਿੰਦੇ ਮੈਂ ਸੁਪਨਿਆਂ ਤੋਂ ਹੀ ਦੱਸ ਦਿਆਂ, ਸਿਰਫ ਉਹ ਇਮਾਨਦਾਰੀ ਨਾਲ ਦੱਸ ਦੇਵੇ ਕਿ ਮੈਨੂੰ ਸੁਪਨੇ ਕੀ ਆਏ ਰਾਤ ਨੂੰ। ਔਰ ਸੁਪਨਿਆਂ ਨੂੰ ਐਵੇਂ ਨਾ ਸਮਝ ਲੈਣਾ, ਇਤਨੀ ਮੈਂ ਅਰਜ਼ ਕਰ ਦਿਆਂ, ਇਹਨਾਂ ਦਾ ਬਕਾਇਦਾ ਭੇਦ ਹੈ, ਇਹਨਾਂ ਦਾ ਸਾਡੀ ਜ਼ਿੰਦਗੀ ਨਾਲ ਤਾਲੁਕ ਹੈ। ਜਾਗਰਤ ਅਵਸਥਾ ਵਿੱਚ ਜੋ ਘਟਨਾ ਘਟਦੀ ਹੈ ਤੇ ਸੁਪਨ ਅਵਸਥਾ ਵਿੱਚ ਜੋ ਘਟਨਾ ਘਟਦੀ ਹੈ, ਇੱਕੋ ਜਿਹਾ ਅਸਰ ਦਿਮਾਗ ਤੇ ਪੈਂਦਾ ਔਰ ਸੰਸਕਾਰ ਬਣਦੇ ਨੇ। ਜਾਗਰਤ ਅਵਸਥਾ ਵਿੱਚ ਕਿਸੇ ਮਨੁੱਖ ਨੇ ਚੋਰੀ ਕੀਤੀ ਹੈ, ਭੈ ਹੈ, ਅੰਦਰ ਡਰ ਹੈ, ਪਰ ਜੇ ਕਿਧਰੇ ਸੁਪਨੇ 'ਚ ਵੀ ਕਰੇ, ਭੈ ਤੇ ਡਰ ਉਦੋਂ ਵੀ ਹੁੰਦਾ। ਜਾਗਰਤ ਅਵਸਥਾ ਵਿੱਚ ਕਿਸੇ ਨੇ ਕਤਲ ਕੀਤਾ ਹੈ, ਭੱਜਿਆ ਫਿਰਦਾ ਹੈ, ਛੁਪਣ ਦੀ ਕੋਸ਼ਿਸ਼ ਕਰਦਾ ਹੈ, ਪਰ ਜੇ ਸੁਪਨੇ 'ਚ ਕੀਤਾ ਹੈ ਤਾਂ ਵੀ ਭੱਜਿਆ ਫਿਰਦਾ। ਸਰੀਰ ਦੀ ਹਾਲਤ ਉਹੀ ਕੁਛ ਹੁੰਦੀ ਹੈ। ਜਾਗਰਤ ਅਵਸਥਾ ਵਿੱਚ ਜੋ ਦੁਰਾਚਾਰ ਕੀਤਾ ਤੇ ਜੋ ਸਰੀਰ ਦੀ ਹਾਲਤ ਬਣੀ ਹੈ, ਸੁਪਨੇ ਵਿੱਚ ਵੀ ਉਹੀ ਬਣਦੀ ਹੈ। ਔਰ ਇਸ ਦੇ ਤੱਤ ਕੱਢੇ ਗਏ ਬਕਾਇਦਾ। ਦੁਰਾਚਾਰ ਦੇ ਵਿੱਚ ਜੋ ਜਾਗਰਤ ਅਵਸਥਾ ਵਿੱਚ ਹਾਲਤ ਹੈ ਸਰੀਰ ਦੀ, ਸੁਪਨੇ 'ਚ ਵੀ ਉਹੀ ਹੈ, ਕੋਈ ਫਰਕ ਨਹੀਂ। ਤੇ ਜਦ ਸੁਪਨੇ ਦਾ ਦੁਰਾਚਾਰ ਵੀ ਜਾਗਰਤ ਅਵਸਥਾ ਜੈਸਾ ਹੀ ਹੈ, ਤਾਂ ਕਰਮ ਤੇ ਸਮਾਨ ਨੇ, ਚਾਹੇ ਸੁਪਨੇ 'ਚ ਕੀਤੇ ਜਾਣ ਚਾਹੇ ਜਾਗਰਤ ਅਵਸਥਾ 'ਚ ਕੀਤੇ ਜਾਣ, ਔਰ ਦੋਹਾਂ ਦਾ ਫਲ ਇੱਕੋ ਜਿਹਾ ਹੈ। ਫਰਕ ਸਿਰਫ ਇਤਨਾ ਹੈ ਕਿ ਇੱਕ ਜਾਗ ਕੇ ਕੀਤਾ ਹੈ, ਇੱਕ ਸੌਂ ਕੇ ਕੀਤਾ ਹੈ। ਬਸ ਇਤਨੀ ਅਰਜ਼ ਕਰ ਦੇ। ਸੌਂ ਕੇ ਸੁਪਨੇ ਵਿੱਚ ਕਿਹੜੇ ਕਰਮ ਹੁੰਦੇ ਨੇ ਜਿਹੜੇ ਜਾਗਰਤ ਅਵਸਥਾ ਵਿੱਚ ਅਧੂਰੇ ਰਹਿ ਜਾਂਦੇ। ਦਿਨ ਭਰ ਕੁਝ ਚਾਹਤ ਸੀ, ਇਹ ਹੋਣਾ ਚਾਹੀਦਾ, ਹੋਣਾ ਚਾਹੀਦਾ, ਨਹੀਂ ਹੋਇਆ, ਰਾਤ ਨੂੰ ਸੁਪਨੇ 'ਚ ਕਰੇਗਾ। ਕਿਸੇ ਨੂੰ ਇਸਨੇ ਮਾਰਨਾ ਚਾਹਿਆ ਸੀ, ਨਹੀਂ ਮਾਰ ਸਕਿਆ, ਰਾਤ ਨੂੰ ਸੁਪਨੇ 'ਚ ਮਾਰੇਗਾ। ਕਿਸੇ ਨੂੰ ਇਸਨੇ ਠੱਗਣਾ ਚਾਹਿਆ ਸੀ, ਨਹੀਂ ਠੱਗ ਸਕਿਆ, ਰਾਤ ਨੂੰ ਸੁਪਨੇ 'ਚ ਠੱਗੇਗਾ। ਦਿਨ ਭਰ ਇਸ ਦੀ ਕੋਸ਼ਿਸ਼ ਸੀ ਕਿ ਮੈਨੂੰ ਗੁਰੂ ਚੇਤੇ ਆਵੇ, ਬਾਣੀ ਦਾ ਰਸ ਮਿਲੇ, ਨਹੀਂ ਗੱਲ ਬਣ ਸਕੀ, ਰਾਤ ਨੂੰ ਸੁਪਨੇ 'ਚ ਬਣੇਗੀ। ਕੁਦਰਤ ਨੇ ਇੰਤਜ਼ਾਮ ਕਰ ਰੱਖਿਆ, ਪਰਮਾਤਮਾ ਨੇ ਬਕਾਇਦਾ ਇੰਤਜ਼ਾਮ ਕਰ ਰੱਖਿਆ। ਤੋ ਸੁਪਨੇ ਵਿੱਚ ਜਿਸ ਨੂੰ ਕੁਝ ਝਲਕ ਪਵਿੱਤਰਤਾ ਦੀ ਦਿਖਾਈ ਦੇ ਰਹੀ ਹੈ, ਸਾਹਿਬਾਂ ਦੀ ਬਾਣੀ ਕਹਿੰਦੀ ਹੈ ਉਹ ਮਨੁੱਖ ਵੀ ਕੋਈ ਮਾਮੂਲੀ ਮਨੁੱਖ ਨਹੀਂ, ਬੜੀ ਵੱਡੀ ਗੱਲ ਹੈ।
ਕਿਉਂਕਿ ਪਵਿੱਤਰ ਸੁਪਨੇ ਵੀ ਪਵਿੱਤਰ ਸੰਸਕਾਰ ਤੋਂ ਪੈਦਾ ਹੁੰਦੇ ਨੇ ਤੇ ਪਵਿੱਤਰ ਸੰਸਕਾਰ ਪਵਿੱਤਰ ਸੋਚਾਂ ਤੋਂ, ਪਵਿੱਤਰ ਕਰਮਾਂ ਤੋਂ, ਪਵਿੱਤਰ ਚਾਹਤ ਤੋਂ ਹੀ ਬਣਦੇ ਨੇ, ਇੰਜ ਨਹੀਂ ਬਣਦੇ। ਚੰਗੀ ਤਰ੍ਹਾਂ ਮੈਨੂੰ ਯਾਦ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਅਸਥਾਨ ਹੈ ਮਹਾਨਦੀ ਦੇ ਕੰਢੇ ਉੜੀਸਾ ਦੇ ਵਿੱਚ, ਜਗਨਨਾਥਪੁਰੀ ਤੋਂ ਥੋੜੀ ਜਿਹੀ ਦੂਰੀ ਤੇ। ਮੈਂ ਸੂਰਜ ਪ੍ਰਕਾਸ਼ ਦੀ ਕਥਾ ਕਰਦਾ ਸੀ ਸ਼ਾਮ ਨੂੰ, ਤਾਂ ਮੇਰੇ ਨਾਲ ਦੇ ਬੜੇ ਉੱਘੇ ਸੰਤ ਜਿਨ੍ਹਾਂ ਕੋਲ ਮੈਂ ਗੁਰਬਾਣੀ ਵਿਆਕਰਣ ਪੜ੍ਹਦਾ ਸੀ, ਸੌਂ ਜਾਂਦੇ ਸਨ ਸੰਗਤ ਦੇ ਵਿੱਚ ਰਾਤ ਦੇ ਵਕਤ। ਗੱਲ ਇੱਕ ਦਿਨ ਮੇਰੇ ਮੂੰਹੋਂ ਨਿਕਲ ਗਈ, ਮੈਂ ਕਿਹਾ ਬਾਬਾ ਜੀ ਜਦ ਤੁਸੀਂ ਸੌਂ ਹੀ ਜਾਂਦੇ ਹੋ ਤੇ ਫਿਰ ਕਮਰੇ ਚਲੇ ਜਾਓ। ਕਹਿਣ ਲੱਗੇ ਨਹੀਂ, ਬੈਠਣਾ ਤੇ ਮੈਂ ਸੰਗਤ ਵਿੱਚ ਹੈ। ਮੈਂ ਕਿਹਾ ਸਿਰਫ ਦਸ ਮਿੰਟ ਬੈਠਦੇ ਹੋ ਤੁਹਾਨੂੰ ਨੀਂਦ ਆ ਜਾਂਦੀ ਹੈ, ਜਾ ਕੇ ਸੌਂ ਜਾਇਆ ਕਰੋ। ਕਹਿਣ ਲੱਗੇ ਨਹੀਂ, ਕਥਾ ਸੁਣਦਿਆਂ ਸੁਣਦਿਆਂ ਸੌਣਾ। ਮੈਂ ਕਿਹਾ ਜਦੋਂ ਸੌਂ ਗਏ ਤੇ ਫਿਰ ਫਰਕ ਕੀ ਪੈ ਜਾਂਦਾ, ਭਾਵੇਂ ਇੱਥੇ ਸੋਵੋ ਤੇ ਭਾਵੇਂ ਕਮਰੇ 'ਚ ਸੋਵੋ। ਦੋ ਗੱਲਾਂ ਮੈਨੂੰ ਕਹੀਆਂ। ਕਹਿਣ ਲੱਗੇ ਕਥਾ ਸੁਣਦਿਆਂ ਸੁਣਦਿਆਂ, ਸੂਰਜ ਪ੍ਰਕਾਸ਼ ਦੀ ਕਥਾ ਵਿੱਚ ਇਤਿਹਾਸ ਹੈ, ਸਿਰਫ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਇਤਿਹਾਸ ਚੱਲਦਾ ਉੱਥੇ। ਕਹਿਣ ਲੱਗੇ ਜਦ ਇਹ ਸਾਖੀਆਂ ਮੈਂ ਸੁਣਦਾ ਤਾਂ ਇਸ ਸਾਖੀਆਂ ਦੀ ਝਲਕ ਰਾਤ ਨੂੰ ਸੁਪਨੇ 'ਚ ਬਣਦੀ ਹੈ। ਐਸੇ ਵਾਸਤੇ ਸਿੱਖ ਜਗਤ ਵਿੱਚ ਹੁਕਮ ਹੈ ਕਿ ਪੁਰਖਾ ਕੀਰਤਨ ਸੋਹਿਲਾ ਪੜ੍ਹ ਕੇ ਸੌਂ ਜਾਂ ਥੋੜਾ ਜਿਹਾ ਗੁਰੂ ਨੂੰ ਯਾਦ ਕਰਕੇ ਸੌਂ। ਫਿਰ ਜਦ ਮੈਂ ਕਿਹਾ ਵੀ ਇੱਥੇ ਸੌ ਗਏ ਤੇ ਕਮਰੇ ਸੌ ਗਏ, ਗੱਲ ਤੇ ਇੱਕੋ ਹੀ। ਮੈਨੂੰ ਕਹਿਣ ਲੱਗੇ ਨਹੀਂ ਮਸਕੀਨ ਜੀ, ਇਹ ਗੱਲ ਗਲਤ ਹੈ। ਖੇਡਦਾ ਖੇਡਦਾ ਬੱਚਾ ਕਿਧਰੇ ਗਲੀ 'ਚ ਸੌਂ ਜਾਏ ਤੇ ਖੇਡਦਾ ਖੇਡਦਾ ਬੱਚਾ ਮਾਂ ਦੀ ਗੋਦ ਦੇ ਸੌ ਜਾਏ, ਇੱਕ ਕਿਸ ਤਰ੍ਹਾਂ ਹੋ ਸਕਦਾ? ਇੱਕ ਕਿਸ ਤਰ੍ਹਾਂ ਮੰਨ ਲਈ? ਇੱਕ ਸੜਕ ਤੇ ਸੌਂ ਗਿਆ, ਇੱਕ ਮਾਂ ਦੀ ਗੋਦ ਤੇ ਸੌ ਗਏ। ਸੁੱਤੇ ਤੇ ਦੋਵੇਂ ਹੀ ਨੇ, ਪਰ ਸੌਣੇ ਵਿੱਚ ਬੜਾ ਅੰਤਰ ਹੈ। ਇੱਕ ਗੈਰ ਮਹਿਫੂਜ਼ ਹੈ, ਇੱਕ ਹਿਫਾਜ਼ਤ ਵਿੱਚ। ਉਦੋਂ ਤੇ ਖੈਰ ਇਹ ਗੱਲ ਮੇਰੀ ਸਮਝ 'ਚ ਨਹੀਂ ਆਈ, ਪਰ ਸਹਿਜੇ ਸਹਿਜੇ ਇਸ ਗੱਲ ਦਾ ਪਤਾ ਚੱਲਿਆ ਕਿ ਜਾਗਰਤ ਅਵਸਥਾ ਵਿੱਚ ਜਿਹੜਾ ਭੈੜਾ ਕਰਮ ਮਨੁੱਖ ਦੇ ਅੰਤਸ਼ਕਰਨ ਨੂੰ ਮੈਲਾ ਕਰ ਜਾਂਦਾ ਹੈ, ਸੁਪਨੇ ਦਾ ਭੈੜਾ ਕਰਮ ਵੀ ਮੈਲਾ ਕਰ ਜਾਂਦਾ। ਜਾਗਰਤ ਅਵਸਥਾ ਦਾ ਜਿਹੜਾ ਪਵਿੱਤਰ ਕਰਮ ਕੁਝ ਖੇੜਾ ਦੇ ਜਾਂਦਾ ਹੈ, ਮਸਤੀ ਦੇ ਜਾਂਦਾ ਹੈ, ਸੁਪਨੇ ਦਾ ਪਵਿੱਤਰ ਕਰਮ ਵੀ ਕੁਝ ਖੇੜਾ ਦੇ ਜਾਂਦਾ, ਕੁਝ ਮਸਤੀ ਦੇ ਜਾਂਦਾ ਹੈ, ਕੁਝ ਰੰਗ ਦੇ ਜਾਂਦਾ ਹੈ, ਕੁਝ ਅਣਹੋਣੀ ਖੇਡ ਬਣਾ ਜਾਂਦਾ ਹੈ। ਔਰ ਪਵਿੱਤਰ ਸੁਪਨਾ ਕਿਸੇ ਨੂੰ ਆਵੇ, ਸਮਝ ਲਓ ਕਮ ਸੇ ਕਮ ਇਹ ਮਨੁੱਖ ਮਾਨਸਿਕ ਤੌਰ ਤੇ ਲਾਜ਼ਮੀ ਪਵਿੱਤਰ ਹੈ।
ਔਰ ਪਵਿੱਤਰ ਸੰਸਕਾਰ ਪਏ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਤਰ੍ਹਾਂ ਦੇ ਪੁਰਸ਼ ਦੀ ਕਥਾ ਸਾਡੇ ਸਾਹਮਣੇ ਰੱਖਦੇ ਨੇ, ਸੁਪਨੇ ਆਇਆ ਵੀ ਗਿਆ। ਹੁਣ ਸੁਪਨਾ ਕੋਈ ਬਹੁਤ ਲੰਬਾ ਤੇ ਨਹੀਂ ਹੁੰਦਾ, ਪੰਜ ਮਿੰਟ ਚੱਲੇਗਾ, ਦਸ ਮਿੰਟ ਚੱਲੇਗਾ, ਇੰਨਾ ਹੀ ਹੈ, ਔਰ ਕੁਛ ਨਹੀਂ। ਜਾਂ ਨੀਂਦ ਗਈ ਤੇ ਸੁਪਨਾ ਗਿਆ। ਸਾਹਿਬ ਕਹਿੰਦੇ ਨੇ ਇੱਕ ਝਲਕ ਵੇਖੀ ਸੁਪਨੇ ਵਿੱਚ, ਸੁਪਨਾ ਗਿਆ ਤੇ ਝਲਕ ਚਲੀ ਗਈ। ਸੁਪਨਾ ਗਿਆ ਤਾਂ ਉਹ ਅਵਸਥਾ ਚਲੀ ਗਈ ਜੋ ਬਣੀ ਹੋਈ ਸੀ। ਹੁੰਦੀ ਹੈ ਛਿਨ ਮਾਤਰ, ਲੰਬੀ ਨਹੀਂ, ਦਾਇਮੀ ਨਹੀਂ, ਬਹੁਤ ਵੱਡੀ ਨਹੀਂ, ਪਰ ਛਿਨ ਮਾਤਰ ਹੈ। ਭਾਵੇਂ ਬਦਲਾਂ ਦੀ ਬਿਜਲੀ ਹੈ, ਚਮਕੀ ਤੇ ਗਈ, ਲੇਕਿਨ ਫਿਰ ਵੀ ਕੁਝ ਦਿਖਾ ਜਾਂਦੀ, ਫਿਰ ਵੀ ਕੁਝ ਝਲਕ ਦੇ ਜਾਂਦੀ, ਫਿਰ ਵੀ ਕੁਝ ਅਸਲੀਅਤ ਦਿਸ ਪੈਂਦੀ ਹੈ, ਭਾਵੇਂ ਉਹ ਇੱਕ ਸੈਕਿੰਡ ਵਾਸਤੇ ਹੀ ਇਹ ਬਿਜਲੀ ਚਮਕਦੀ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਸੁਪਨੇ ਨੂੰ ਬਹੁਤ ਵੱਡੀ ਮਹਾਨਤਾ ਦੇ ਦਿੱਤੀ ਸਤਿਗੁਰਾਂ ਨੇ। ਕਹਿੰਦੇ ਨੇ ਮੈਂ ਹੁਣ ਜ਼ਾਰੋ ਜ਼ਾਰ ਰੋ ਰਿਹਾ। ਬਈ ਕਿਉਂ? ਉਹ ਜਿਹੜੀ ਸੁਪਨੇ 'ਚ ਮੈਂ ਝਲਕ ਵੇਖੀ ਹੈ, ਉਹਨੂੰ ਕਿਸ ਤਰ੍ਹਾਂ ਪ੍ਰਾਪਤ ਕਰਾਂ? ਨਾ ਮੈਂ ਉੱਥੇ ਜਾ ਸਕਦਾ, ਨਾ ਕਿਸੇ ਨੂੰ ਭੇਜ ਸਕਦਾ, ਨਾ ਕੋਈ ਸੰਦੇਸ਼ਾ। ਹੁਣ ਤੇ ਇੱਕੋ ਹੀ ਗੱਲ ਹੈ, ਜੇ ਕਿਧਰੇ ਬਣ ਜਾਏ, ਆਓ ਸੁਭਾਗੀ ਨੀਂਦੜੀਏ ਮਤ ਸ਼ੋ ਦੇਖਾਂ ਸੋ। ਐ ਭਾਗਾਂ ਭਰੀ ਨੀਂਦ ਤੂੰ ਹੀ ਆ ਤੇ ਕੋਈ ਗੱਲ ਬਣੇ, ਵਰਨਾ ਨਹੀਂ। ਉਹ ਜਿਹੜੀ ਭਾਗਾਂ ਭਰੀ ਨੀਂਦ ਹੈ, ਉਸੇ ਨੂੰ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਾਗਣੇ ਨਾਲੋਂ ਚੰਗੀ ਹੈ। ਜਾਗਨ ਤੇ ਸੁਪਨਾ ਭਲਾ, ਵਸੀਏ ਪ੍ਰਭ ਸੰਗ। ਈਰਾਨ ਦਾ ਪ੍ਰਸਿੱਧ ਸੰਤ ਹਾਫਿਜ਼ ਕਹਿੰਦੇ ਨੇ ਤਸਬੀਹ ਫੇਰਦਾ ਫੇਰਦਾ ਅੱਲਾ ਅੱਲਾ ਕਰਦਿਆਂ ਸੌਂ ਗਿਆ, ਨੀਂਦ ਆ ਗਈ। ਤੋ ਕੁਦਰਤੀ ਗੱਲ ਹੈ, ਜਦ ਅੱਲਾ ਅੱਲਾ ਕਰਦਿਆਂ ਮਨ ਕਰਕੇ ਸੌਂ ਗਿਆ ਤੋ ਰਾਤੀ ਕੁਝ ਝਲਕ ਬਣਨੀ ਸੀ। ਮੈਂ ਫਿਰ ਅਰਜ਼ ਕਰਦੇ ਹਾਂ, ਜਿਸ ਬੰਦੇ ਨੂੰ ਰਾਤ ਨੂੰ ਪਵਿੱਤਰ ਸੁਪਨੇ ਆਉਂਦੇ ਨੇ, ਲਾਜ਼ਮੀ ਉਸਦੇ ਹਿਰਦੇ 'ਚ ਪਵਿੱਤਰਤਾ ਹੈ, ਤੇ ਜਿਸ ਨੂੰ ਗੰਦੇ ਸੁਪਨੇ ਆਉਂਦੇ ਪਏ ਨੇ, ਲਾਜ਼ਮੀ ਭੂਤਾਂ ਪ੍ਰੇਤਾਂ ਵਰਗਾ ਹੀ ਹੈ, ਬਹੁਤ ਭੈੜਾ ਹੈ, ਬਹੁਤ ਭੈੜਾ ਹੈ। ਬਸ ਕਿਸੇ ਦੂਜੇ ਤੋਂ ਫੈਸਲਾ ਨਾ ਕਰਾ, ਆਪਣਾ ਫੈਸਲਾ ਖੁਦ ਕਰ। ਤੇ ਜੇ ਤੂੰ ਆਪਣਾ ਫੈਸਲਾ ਖੁਦ ਨਹੀਂ ਕਰ ਸਕਦਾ ਤਾਂ ਕਦੀ ਕਦੀ ਕੁਦਰਤ ਤੈਨੂੰ ਝਲਕ ਦਿਖਾਉਂਦੀ ਹੈ ਤੂੰ ਕੀ ਹੈ। ਸੁਪਨੇ ਵਿੱਚ ਵੱਡੇ ਤੋਂ ਵੱਡਾ ਜਿਹੜਾ ਤੂੰ ਅਨਰਥ ਕਰ ਛੱਡਦਾ ਹੈ, ਉਹ ਸਿਰਫ ਇਤਨਾ ਕਿ ਸੁਪਨੇ 'ਚ ਮੌਕਾ ਬਣ ਗਿਆ, ਜਾਗਰਤ 'ਚ ਮੌਕਾ ਨਹੀਂ ਬਣਿਆ। ਤੂੰ ਕੋਈ ਬਹੁਤ ਚੰਗਾ ਮਨੁੱਖ ਨਹੀਂ ਹੈ। ਤੂੰ ਖੁਦ ਬਾ ਮੁਨਸਫ ਸ਼ੁੱਧ। ਹਾਫਿਜ਼ ਕਹਿੰਦੇ ਨੇ ਖੁਦ ਮੁਨਸਫ ਬਣ, ਆਪਣਾ ਫੈਸਲਾ ਆਪ ਕਰ, ਤੂੰ ਕੀ ਹੈ।
ਦੂਜਿਆਂ ਕੋਲੋਂ ਕਿਉਂ ਫੈਸਲਾ ਕਰਾਉਣਾ, ਤੀਜਿਆਂ ਕੋਲੋਂ ਕਿਉਂ ਫੈਸਲਾ ਕਰਾਉਣਾ? ਤੇ ਜੇ ਤੂੰ ਆਪਣਾ ਨਿਰਣਾ ਖੁਦ ਨਹੀਂ ਕਰ ਸਕਦਾ ਤੇ ਕਮ ਸੇ ਕਮ ਆਪਣੇ ਸੁਪਨਿਆਂ ਨੂੰ ਤੇ ਵੇਖ ਸਕਦਾ। ਸੁਪਨੇ ਹੀ ਤੈਨੂੰ ਦੱਸ ਦੇਣਗੇ ਤੂੰ ਭਗਤ ਹੈ ਕਿ ਚੋਰ ਹੈ, ਪਰਉਪਕਾਰੀ ਹੈ ਕਿ ਠੱਗ ਹੈ, ਸ਼ਰੀਫ ਹੈ ਕਿ ਬਦਮਾਸ਼ ਹੈ। ਔਰ ਸੁਪਨਾ ਨਿੱਜੀ ਹੈ, ਵਿਅਕਤੀਗਤ ਹੈ। ਪਿਓ ਵੇਖ ਰਿਹਾ ਹੈ, ਪੁੱਤਰ ਨੂੰ ਨਹੀਂ ਪਤਾ। ਪੁੱਤਰ ਵੇਖ ਰਿਹਾ ਹੈ, ਪਿਓ ਨੂੰ ਨਹੀਂ ਪਤਾ। ਪਤੀ ਵੇਖ ਰਿਹਾ ਹੈ, ਪਤਨੀ ਨੂੰ ਨਹੀਂ ਪਤਾ। ਪਤਨੀ ਸੁਪਨਿਆਂ ਦੀ ਝਲਕ ਵੇਖ ਰਹੀ ਹੈ, ਪਤੀ ਨੂੰ ਨਹੀਂ ਪਤਾ। ਨਿੱਜੀ ਹੈ, ਬਿਲਕੁਲ ਨਿੱਜੀ। ਜਾਗਰਤ ਅਵਸਥਾ 'ਚ ਕੋਈ ਕਰਮ ਕਰੀਏ, ਦੂਜਾ ਤੀਜਾ ਵੇਖ ਵੀ ਸਕਦਾ, ਪਕੜਿਆ ਵੀ ਜਾ ਸਕਦਾ ਬੰਦਾ। ਚੋਰੀ ਕੀਤੀ, ਪਕੜਿਆ ਵੀ ਜਾ ਸਕਦਾ, ਕਾਨੂੰਨ ਦਾ ਡਰ ਹੈ, ਸਮਾਜ ਦਾ ਡਰ ਹੈ। ਦੁਰਾਚਾਰ ਕੀਤਾ, ਸੰਸਾਰ ਦਾ ਡਰ ਹੈ, ਸਮਾਜ ਦਾ ਡਰ ਹੈ, ਲੋਕੀ ਕੀ ਆਖਣਗੇ। ਪਰ ਸੁਪਨੇ ਤੇ ਪੂਰੀ ਸੁਤੰਤਰਤਾ, ਕਿਸੇ ਨੂੰ ਨਹੀਂ ਪਤਾ, ਬਿਲਕੁਲ ਵਿਅਕਤੀਗਤ ਹੈ, ਬਿਲਕੁਲ ਨਿੱਜੀ ਹੈ। ਤੋ ਅੱਲਾ ਅੱਲਾ ਕਰਦਿਆਂ ਈਰਾਨ ਦਾ ਇਹ ਪ੍ਰਸਿੱਧ ਸੰਤ ਹਾਫਿਜ਼ ਸੌਂ ਗਿਆ, ਤਸਬੀਹ ਫੇਰਦਿਆਂ ਫਿਰ ਤੋ ਝਲਕ ਬਣ ਗਈ ਸੁਪਨੇ ਵਿੱਚ। ਤੇ ਸੁਪਨੇ 'ਚ ਖੁਦਾ ਕਹਿੰਦਾ, ਫਕੀਰ ਤੂੰ ਕੁਛ ਮੰਗ ਲੈ। ਹਾਫਿਜ਼ ਲਿਖਦੇ ਨੇ ਕਿ ਮੈਂ ਖੁਦਾ ਤੋਂ ਕੀ ਮੰਗੇ। ਦੀਵਾਨੇ ਹਾਫਿਜ਼ ਮੈਂ ਉਹਨਾਂ ਦਾ ਪੜ੍ਹਿਆ, ਇਸ ਬੋਲ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਉਹ ਕਹਿੰਦਾ ਹੈ, ਮਕੁਨ ਬੇਦਾਰ ਅਜ਼ੀਂ ਖ਼ਵਾਬਮ ਖੁਦਾ ਰਾ ਕਿ ਦਾਰਮ ਇਸ਼ਰਤੇ ਖੁਸ਼ ਬਾ ਖਿਆਲਸ਼। ਐ ਮੇਰੇ ਖੁਦਾ, ਜੇ ਤੂੰ ਬਖਸ਼ਿਸ਼ ਦੇ ਘਰ ਦੇ ਚ ਆਇਆ ਹੈ, ਜੇ ਕੁਛ ਦੇਣਾ ਹੀ ਚਾਹਨਾ ਹੈ, ਤਾਂ ਜਿਸ ਨੀਂਦ ਦੇ ਚ ਮੈਂ ਇਸ ਵਕਤ, ਕੁਨ ਬੇਦਾਰ ਅਜ਼ੀਂ ਖ਼ਵਾਬਮ ਖੁਦਾ ਰਾ, ਮੈਨੂੰ ਬੇਦਾਰ ਨਾ ਕਰੇ, ਮੈਨੂੰ ਜਾਗਣ ਹੀ ਨਾ ਦੇ, ਮੈਂ ਸੁੱਤਾ ਹੀ ਰਹਾਂ। ਕੋਈ ਤੇਰੀ ਝਲਕ ਦਿਖਾਈ ਦੇ ਰਹੀ ਹੈ, ਮੈਨੂੰ ਡਰ ਹੈ ਜਾਗਾਂਗਾ ਨਹੀਂ ਰਹੇਗੀ, ਜਾਗਾਂਗਾ ਚਲੀ ਜਾਏਗੀ। ਸੁਪਨੇ ਆਇਆ ਵੀ ਗਿਆ, ਸੁਪਨਾ ਗਿਆ ਤੇ ਗਿਆ, ਝਲਕ ਵੀ ਗਈ। ਮਕੁਨ ਬੇਦਾਰ ਅਜ਼ੀਂ ਖ਼ਵਾਬਮ ਖੁਦਾ ਰਾ ਕਿ ਦਾਰਮ ਇਸ਼ਰਤੇ ਖੁਸ਼ ਬਾ ਖਿਆਲਸ਼। ਜਿੰਨਾ ਸੋਹਣੇ ਜਿਹਾਂ ਖਿਆਲਾਂ ਨਾਲ, ਸੁਪਨੇ ਨਾਲ ਮੈਂ ਜੁੜਿਆ ਹੋਇਆ, ਬੜਾ ਸੁੱਖ ਹੈ, ਬੜਾ ਆਨੰਦ ਹੈ, ਬੜਾ ਰਸ ਹੈ। ਐ ਖੁਦਾ, ਜੇ ਮਿਹਰਬਾਨ ਹੀ ਹੋਇਆ ਤਾਂ ਫਿਰ ਬੇਦਾਰ ਨਾ ਕਰੇ। ਹਾਫਿਜ਼ ਕਹਿੰਦਾ, ਖੁਦਾ ਨੇ ਮੇਰੇ ਮਸਤਕ ਤੇ ਹੱਥ ਰੱਖਿਆ, ਅੱਖ ਖੁੱਲ ਗਈ। ਤੇ ਕਹਿੰਦਾ, ਉਦੋਂ ਦਾ ਮੈਂ ਉਸੇ ਨੀਂਦ ਨੂੰ ਉਡੀਕਦਾ ਪਿਆ।
ਸਾਰੀ ਸਾਰੀ ਰਾਤ ਜਾਗਦਾ ਉਹ ਨੀਂਦ ਆਵੇ, ਸਾਰਾ ਸਾਰਾ ਦਿਨ ਤੜਪਦਾ ਉਹ ਨੀਂਦ ਆਵੇ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਸਪਸ਼ਟ ਰੂਪ ਵਿੱਚ ਲਿਖਦੇ ਨੇ, ਆਓ ਸੁਭਾਗੀ ਨੀਂਦੜੀਏ ਮਤ ਸ਼ੋ ਦੇਖਾਂ ਸੋਏ। ਇਹ ਭਾਗਾਂ ਭਰੀ ਨੀਂਦ ਤੂੰ ਆ। ਤੇ ਖਿਮਾ ਕਰਨੀ, ਭਾਗਾਂ ਭਰੀ ਨੀਂਦ ਉਹਨਾਂ ਦੀ ਜਿਨ੍ਹਾਂ ਦਾ ਭਾਗਾਂ ਭਰਿਆ ਜਾਗਣਾ, ਜਿਨ੍ਹਾਂ ਦਾ ਜਾਗਣਾ ਹੀ ਭੈੜਾ ਹੈ, ਉਹਨਾਂ ਦੇ ਤੇ ਸੌਣਾ ਆਪੇ ਹੀ ਭੈੜਾ। ਸਾਰੀ ਰਾਤ ਜਿਹੜੇ ਸੁਪਨੇ ਵੇਖਦੇ ਨੇ, ਬਸ ਭੂਤਾਂ ਹੀ ਪ੍ਰੇਤਾਂ ਚ ਰਹਿੰਦੇ ਨੇ, ਹੋਰ ਕੀ, ਕੋਈ ਪਵਿੱਤਰ ਝਲਕ ਨਹੀਂ, ਕੋਈ ਪਵਿੱਤਰ ਗੱਲ ਨਹੀਂ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ ਕਿ ਰਾਤ ਨੂੰ ਸੁੱਤਿਆਂ ਹੋਇਆਂ ਨੀਂਦ ਦੇ ਵਿੱਚ ਬਰ ਐਵੇਂ ਬਿਰੜਾ ਕੇ ਕੋਈ ਰਾਮ ਕਹਿ ਦੇ। ਬਿਰੜਾਣਾ ਉਹਨੂੰ ਕਹਿੰਦੇ ਜਿਹੜੇ ਨੀਂਦ ਦੇ ਵਿੱਚ ਬੋਲਦੇ ਨੇ। ਕਈ ਬੰਦੇ ਬੋਲਦੇ ਨੇ। ਮੇਰੇ ਨਾਲ ਇੱਕ ਵਿਦਿਆਰਥੀ ਰਿਹਾ, ਪੜ੍ਹਦਾ ਸੀ, ਉਹ ਰਾਤ ਨੂੰ ਨੀਂਦ ਵਿੱਚ ਚੱਲਣ ਵੀ ਲੱਗ ਪੈਂਦਾ ਸੀ ਔਰ ਉਹਨੂੰ ਜ਼ਬਰਦਸਤੀ ਪਕੜ ਕੇ ਹਿਲਾ ਕੇ ਫਿਰ ਬਿਠਾਉਣਾ ਪੈਂਦਾ ਸੀ ਕਿ ਕਿਧਰੇ ਗਿਰ ਨਾ ਜਾਏ, ਠੋਕਰ ਨਾ ਖਾ ਜਾਏ। ਨੀਂਦ ਦੇ ਚੱਲ ਪੈਂਦਾ ਸੀ, ਨੀਂਦ ਦੇ ਵਿੱਚ ਗਾਲਾਂ ਕੱਢਦਾ ਸੀ, ਨੀਂਦ ਦੇ ਵਿੱਚ ਕ੍ਰੋਧਿਤ ਹੋ ਜਾਂਦਾ ਸੀ, ਨੀਂਦ ਦੇ ਵਿੱਚ ਅਪਸ਼ਬਦ ਬੋਲਦਾ ਸੀ। ਜਾਗਰਤ ਅਵਸਥਾ ਵਿੱਚ ਕੁਝ ਐਸੇ ਸੰਸਕਾਰ ਇਕੱਠੇ ਕਰ ਲੈਂਦਾ ਸੀ, ਨੀਂਦ ਵਿੱਚ ਫਿਰ ਬੋਲਦਾ ਸੀ। ਤੇ ਭਗਤ ਕਬੀਰ ਕਹਿੰਦੇ ਕੋਈ ਨੀਂਦ ਦੇ ਵਿੱਚ ਰਾਮ ਕਹਿ ਦੇ। ਤੇ ਮੈਂ ਫਿਰ ਅਰਜ਼ ਕਰਾਂ, ਨੀਂਦ ਹੀ ਦੱਸੇਗੀ ਕਿ ਇਹ ਬੰਦੇ ਤੇਰਾ ਜਾਗਣਾ ਕੀ, ਸੁਪਨਾ ਹੀ ਦੱਸੇਗਾ ਤੇਰਾ ਜਾਗਣਾ ਕੀ ਹੈ। ਉਂਝ ਬੰਦਾ ਆਪਣੇ ਦਿਨ ਨੂੰ ਪੜ੍ਹ ਨਹੀਂ ਸਕਦਾ, ਰਾਤ ਹੀ ਦੱਸ ਦੇਗੀ ਤੇਰਾ ਦਿਨ ਕੀ ਹੈ, ਨੀਂਦ ਹੀ ਦੱਸ ਦੇਗੀ ਤੇਰਾ ਜਾਗਣਾ ਕੀ ਹੈ, ਔਰ ਸੁਪਨਾ ਹੀ ਦੱਸ ਦੇਗਾ ਤੇਰਾ ਸੁਚੇਤਪਣਾ ਕੀ। ਬਸ਼ਰਤੇ ਤੂੰ ਖੁਦ ਬਮੁਨਸਫ ਹੋ, ਜੇ ਤੂੰ ਆਪ ਮੁਨਸਫ ਬਣੇ, ਆਪਣਾ ਇਨਸਾਫ ਆਪ ਕਰੇ ਔਰ ਆਪਣੇ ਆਪ ਨੂੰ ਵੇਖਣ ਦੀ ਕੋਸ਼ਿਸ਼ ਕਰੇ। ਕਬੀਰ ਕਹਿੰਦੇ ਨੇ ਕਿ ਰਾਤ ਨੂੰ ਸੁੱਤਿਆਂ ਹੋਇਆਂ ਕੋਈ ਸੁਪਨੇ ਵਿੱਚ ਰਾਮ ਕਹਿ ਦੇ, ਸੁਪਨੇ ਹੂੰ ਬਿਰੜਾਏ ਕੇ ਜਹ ਮੁਖ ਨਿਕਸੇ ਰਾਮ ਨਿਕਲ ਗਿਆ। ਆਖਿਆ ਨਹੀਂ, ਨਿਕਲ ਗਿਆ ਬਿਰੜਾ ਕੇ। ਤਾਂ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਨਾ। ਉਹਦੇ ਪੈਰਾਂ ਦੀ ਜੁੱਤੀ ਫਿਰ ਮੇਰੇ ਚਮੜੇ ਦੀ ਬਣਨੀ ਚਾਹੀਦੀ ਹੈ। ਉਹ ਬਾਜ਼ਾਰੋਂ ਨਾ ਲਵੇ, ਕਿਸੇ ਪਸ਼ੂ ਦੀ ਖਲ ਦੀ ਨਾ ਲਵੇ, ਮੈਂ ਆਪਣੇ ਖਲ ਦੀ ਬਣਾ ਦਿਆਂਗਾ। ਉਹ ਬੰਦਾ ਤੇ ਬੜਾ ਪਵਿੱਤਰ ਹੈ, ਬੜੀ ਗੱਲ ਹੈ। ਸੁਪਨੇ 'ਚ ਰਾਮ ਕਹਿ ਦਿੱਤਾ।
ਔਰ ਸੁਪਨੇ ਦਾ ਆਖਿਆ ਹੋਇਆ ਰਾਮ ਇਸ ਗੱਲ ਦਾ ਸਬੂਤ ਹੈ, ਕੁਝ ਗੱਲ ਹੈ। ਨਹੀਂ ਤੇ ਹੁਣ ਤੇ ਸੁਣਿਆ ਕੋਈ ਸਾਇੰਸ ਤਰੱਕੀ ਕਰ ਰਹੀ ਹੈ, ਮਨੁੱਖ ਦੇ ਸੁਪਨੇ ਵੇਖੇ ਜਾ ਸਕਦੇ ਸੁੱਤਿਆਂ ਦੇ, ਕੀ ਵੇਖਦਾ ਪਿਆ, ਔਰ ਅੰਦਾਜ਼ਾ ਲਾਇਆ ਜਾ ਸਕਦਾ ਕਿਹੜੀ ਦੁਨੀਆ 'ਚ। ਸ਼ਾਇਦ ਸਾਇੰਸ ਉਸ ਢੰਗ ਤੱਕ, ਉਸ ਸਟੇਜ ਤੱਕ ਮਨੁੱਖ ਨੂੰ ਲੈ ਜਾਏ ਜਿੱਥੇ ਮਨੁੱਖ ਦੇ ਸੁਪਨੇ ਗੁਪਤ ਨਾ ਰਹਿਣ। ਅਜੇ ਤੇ ਗੁਪਤ ਨੇ, ਅਜੇ ਤੇ ਨਾਲ ਦੇ ਸਾਥੀ ਨੂੰ ਕੋਈ ਪਤਾ ਨਹੀਂ ਕਿ ਸੁਪਨੇ ਦੀ ਦੁਨੀਆ 'ਚ ਕੀ ਹੋ ਰਿਹਾ ਵਿਅਕਤੀਗਤ ਰੂਪ ਵਿੱਚ। ਖੁਦ ਕੱਲਾ ਹੀ ਮਨੁੱਖ ਵੇਖ ਰਿਹਾ। ਕਾਦਰ ਕਰੀਮ ਨੇ ਕੁਝ ਇਸ ਢੰਗ ਦੇ ਪਰਦੇ ਰੱਖ ਦਿੱਤੇ। ਭਗਤ ਕਬੀਰ ਕਹਿੰਦੇ ਨੇ, ਜਿਹੜਾ ਰਾਮ ਕਹਿ ਦੇ ਮੈਂ ਆਪਣੇ ਤਨ ਦੇ ਚਮੜੇ ਦੀ ਜੁੱਤੀ ਬਣਾ ਕੇ ਦਿਆਂ, ਉਹ ਮਨੁੱਖ ਬੜਾ ਪਵਿੱਤਰ ਹੈ, ਬਹੁਤ ਪਵਿੱਤਰ ਹੈ। ਫੁਨੇ ਛੰਦ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਛੰਦ ਹੈ। ਮੇਰੀ ਇੱਕ ਆਦਤ ਹੈ, ਹਰ ਮਨੁੱਖ ਦਾ ਇਸ ਤਰ੍ਹਾਂ ਦਾ ਸੁਭਾਅ ਹੁੰਦਾ ਹੈ, ਕੋਈ ਇੱਕ ਪੰਕਤੀ ਕਿਸੇ ਇੱਕ ਵਿਸ਼ੇ ਦੀ ਮੈਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਲੱਭ ਪਏ ਤਾਂ ਅੱਜ ਤੋਂ ਪੰਜ ਸੱਤ ਸਾਲ ਪਹਿਲੇ ਮੇਰਾ ਉਹ ਸੁਭਾਅ ਹੁੰਦਾ ਸੀ ਬਈ ਇਸ ਸੰਬੰਧੀਆਂ ਹੋਰ ਕਿੰਨੀਆਂ ਪੰਕਤੀਆਂ ਔਰ ਕਿਹੜੇ ਕਿਹੜੇ ਪਾਤਸ਼ਾਹ ਦੀਆਂ, ਔਰ ਜੇ ਕਿਸੇ ਇੱਕ ਵਿਸ਼ੇ ਨੂੰ ਬਾਰ-ਬਾਰ ਦੁਹਰਾਇਆ ਤਾਂ ਫਿਰ ਕੁਝ ਗੱਲ ਹੈ। ਅਵਲ ਤੇ ਇੱਕ ਦਫਾ ਵੀ ਜਿਹੜੀ ਗੱਲ ਆ ਗਈ ਹੈ ਲਾਜ਼ਮੀ ਉਸ ਦੇ ਵਿੱਚ ਕੁਝ ਹਕੀਕਤ ਹੈ, ਸਚਾਈ ਹੈ, ਪਰ ਜਿਹੜੀ ਗੱਲ ਬਾਰ-ਬਾਰ ਆ ਗਈ ਹੈ ਉਹ ਤੇ ਫਿਰ ਕੋਈ ਖਾਸ ਘਟਨਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਸੁਪਨੇ ਊਭੀ ਭਈ ਗਇਓ ਕੀ ਨਾ ਅੰਚਲਾ। ਫੁਨੇ ਛੰਦ ਮਹੱਲਾ ਪੰਜਵਾਂ। ਸਾਹਿਬ ਕਹਿੰਦੇ ਅੱਜ ਅਸੀਂ ਸੁਪਨੇ 'ਚ ਦੋ ਰੂਪ ਹੋ ਗਏ। ਹੁਣ ਦੂਜਾ ਰੂਪ ਆਪਣੇ ਵਿੱਚੋਂ ਹੀ ਪ੍ਰਗਟ ਹੁੰਦਾ ਹੈ, ਬਾਹਰੋਂ ਤੇ ਆਉਂਦਾ ਨਹੀਂ। ਸਾਹਿਬ ਕਹਿੰਦੇ ਅਸੀਂ ਦੋ ਰੂਪ ਹੋ ਗਏ, ਇੱਕ ਤੇ ਅਸੀਂ, ਇੱਕੋ ਸੱਚਾ ਪਰਿਪੂਰਨ ਪ੍ਰਮਾਤਮਾ, ਦੋ ਹੋ ਗਏ। ਔਰ ਵਾਰਤਾਲਾਪ ਲਿਖਦੇ ਨੇ, ਕਹਿੰਦੇ ਅਸੀਂ ਦੋ ਹੋ ਗਏ ਔਰ ਅਸੀਂ ਉਸ ਨੂੰ ਵੇਖ ਰਹੇ ਸੀ, ਤੇ ਜੇ ਵੇਖ ਰਹੇ ਸੀ ਤੇ ਆਂਚਲ ਕਿਉਂ ਨਹੀਂ ਪਕੜ ਲਿਆ? ਗਇਓ ਕੀ ਨਾ ਅੰਚਲਾ। ਦਰਅਸਲ ਪਵਿੱਤਰ ਸੁਪਨਾ ਆਵੇ ਨਾ ਤੇ ਇਤਨਾ ਵੀ ਅੰਦਰ ਖਿਆਲ ਪੈਦਾ ਹੋ ਜਾਏ ਇਸ ਸੁਪਨੇ ਨੂੰ ਲੰਬਾ ਕਰਨਾ ਹੈ, ਸੁਪਨਾ ਟੁੱਟ ਜਾਏਗਾ, ਉਸੇ ਵਕਤ ਟੁੱਟ ਜਾਏਗਾ, ਅੱਖ ਖੁੱਲ ਜਾਂਦੀ, ਨੀਂਦ ਖੁੱਲ ਜਾਂਦੀ। ਉਸ ਬਾਰੀਕੀ ਦਾ ਹੈ ਸਤਿਗੁਰ ਜ਼ਿਕਰ ਪਏ ਕਰਦੇ। ਸੁਪਨੇ ਊਬੀ ਭਈ ਗਇਓ ਕੀ ਨਾ ਅੰਚਲਾ, ਆਂਚਲ ਕਿਉਂ ਨਹੀਂ ਪਕੜ ਲਿਆ?